ਹਾਂਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ, ਕੀ ਹਾਲ ਚਾਲ ਹੈ? ਤੇ ਅੱਧੇ ਉੱਠ ਪਿਆ ਅੰਦਰ, ਉੱਠ ਕੇ ਬਸ ਚੱਕਤੀ ਵੀਡੀਓ ਟਾਈਮ ਨਾਲ ਹੀ। ਤੇ ਯਾਰ ਨੀਰ ਨੂੰ ਵੱਢ ਲਈਏ ਯਾਰ, ਨਹੀਂ ਗਾਲਾਂ ਦੇਣ ਘਰ ਦੇ ਵੀ। ਫਿਰ ਰੋਜ਼ ਆ ਤਲਵੰਡੀ, ਤਲਵੰਡੀ ਜਾਣਾ, ਤਲਵੰਡੀ ਜਾਣਾ। ਤਲਵੰਡੀ ਕਿਹੜਾ ਚ ਉੱਥੇ ਕੀ ਕਹਿੰਦੇ ਆ ਉਹ ਮਾਨਸਾ। ਇਹਨਾਂ ਨੂੰ ਹਵਾ ਹੀ ਲਵਾ ਦਈਏ ਤੇ ਜੇ ਤਾਂ ਜਾਣਾ ਹੋਇਆ ਤਾਂ ਠੀਕ ਆ, ਨਹੀਂ ਆ ਕੇ ਇਹਨੂੰ ਛੱਡ ਲਾਂਗੇ। ਤੇ ਕਿਹੜਾ ਨੀਰੇ ਵਾਲਾ ਕੰਮ ਨਿਬੇੜ ਆਈਏ ਯਾਰ, ਨੀਰਾ ਨੂਰਾ ਕਰ ਲਈਏ ਤੇ ਇਹਨਾਂ ਨੂੰ ਕਰਾਂ ਸਾਈਡ ਤੇ ਕਰ ਚੱਲਦੇ ਆਂਗੇ। ਬਸ ਸਹੀ ਓਕੇ ਰਿਪੋਰਟ ਹੈਗੀ। ਤੇ ਮੈਂ ਨਾ ਨੀਰੇ ਵਾਲਾ ਕੰਮ ਨਿਬੇੜਿਆ, ਗੱਡੀ ਗੁੱਡੀ ਭਰ ਲਈ ਨੀਰੇ ਦੀ। ਰੋਟੀ ਰਾਟੀ ਵੇਖ ਲਾਂਗੇ, ਆ ਕੇ ਖਾ ਖੂ ਲਵਾਂਗੇ, ਹਨਾ। ਚਲੋ ਫਿਰ ਚੱਲੀਏ ਖੇਤ ਨੂੰ, ਨੀਰਾ ਕੱਢ ਲਈਏ। ਉਹ ਬਾਬਿਓ, ਤੇ ਆ ਗਏ ਆਪਾਂ ਖੇਤ ਹੁਣ ਤੇ ਬਸ ਗੇੜਾ ਗੂੜਾ ਤੇ ਨਹੀਂ ਮਾਰਦੇ ਤੇ ਬਸ ਨੀਰਾ ਨੂਰਾ ਵੱਢ ਕੇ ਦਵਾ ਦਵ ਬਸ ਕੱਲ੍ਹ ਜਿੰਨਾ ਪਰਸੋਂ ਜਿੰਨਾ ਅੱਜ ਕੱਲ੍ਹ ਤਾਂ ਵੱਢੇ ਨਹੀਂ ਆਪਾਂ। ਤੇ ਚੱਕ ਲਈਏ ਆਪਣਾ ਅਸਤਰ, ਇਹ ਬਹੁਤ ਤਕੜਾ ਅਸਤਰ ਹੈ ਇਹ। ਇਹਨੂੰ ਕੱਢ ਲਈਏ ਬਾਹਰ ਅਸਤਰ ਨੂੰ। ਲਓ ਜੀ, ਅਸਤਰ ਆਪਣਾ ਕਾਇਮ ਹੈ ਤੇ ਆਪਾਂ ਵੀ ਕਾਇਮ ਆ ਤੇ ਦਵਾ ਨੀਰਾ ਵੱਢ ਕੇ ਚੱਲੀਏ ਕਰਾਂ, ਕਾਹਲ ਆਈ ਜਾਂਦੀ ਹੁਣ ਤਾਂ। ਤੇ ਚੱਲਣਾ ਫਿਰ ਉੱਥੇ ਆਪਾਂ ਸ਼ਾਇਦ, ਪੱਕਾ ਨਹੀਂ ਪਤਾ ਸ਼ਾਇਦ, ਤੇ ਜੇ ਨਾ ਗਏ ਫਿਰ ਉੱਥੇ ਆਮ ਤਾਂ ਹੈਗੇ ਹੀ ਬੈਠੇ ਤੇ। ਚਲੋ ਫਿਰ ਕਰ ਦਿਆਂਗੇ। ਬਾਬਿਓ, ਨੀਰਾ ਵੱਢ ਕੇ ਕਰਤਾ ਲੋਡ ਜਮਾ, A to Z complete ਕੰਮ ਹੋ ਗਿਆ ਆਪਣਾ। ਤੇ ਚੱਕੀਏ ਦਾਤੀ ਤੇ ਆਪਣਾ ਉਹ ਹੁੱਡੀ ਚੱਕ ਲਈਏ, ਹੁੱਡੀ। ਠੀਕ ਹੈ। ਆਏ ਹਾਏ, ਚਲੋ ਬਈ ਹੁਣ ਚੱਲੀਏ ਘਰੇ ਦਵਾ ਦਵ ਤੇ ਚੱਲ ਕੇ ਵਿਹਣੇ ਆ, ਨਹਾਉਣੇ ਆਉਣੇ ਯਾਰ। ਤੇ ਬਾਕੀ ਚੱਲ ਕੇ ਪੁੱਛਦੇ ਆਂ ਵੀ ਚੱਲਣਾ ਕਿ ਨਹੀਂ ਚੱਲਣਾ ਆਪਣਾ ਉੱਥੇ ਮਾਨਸਾ। ਪੁੱਛਾਂਗੇ, ਜਾਣਾ ਹੋਇਆ ਤਾਂ ਠੀਕ ਆ, ਤੇ ਨਹੀਂ ਫਿਰ ਘਰੇ ਤਾਂ ਹੈਗੇ ਹੀ ਆਪਾਂ। ਤੇ ਟੰਗ ਲਈਏ ਦਾਤੀ ਦੂਤੀ, ਪਾਣੀ ਪੂਣੀ ਧਰ ਲਈਏ ਆਪਦਾ। ਉਧਰ ਚੋਬਰ ਲੱਗੇ ਪਿਆ ਕੰਮ ਧੰਦੇ ਕਰੀ ਜਾਂਦੇ ਉਧਰ। ਤੇ ਉਹ ਵੇਖੋ। ਚਲੋ ਫਿਰ ਚੱਲੀਏ ਬਾਬੇ ਫਿਰ ਘਰੇ। ਚਲੋ ਬਾਬੇ ਘਰੇ ਚੱਲਦੇ ਆ ਫਿਰ, ਪਾ ਲਈਏ ਗੱਡੀ ਗੁੱਡੀ, ਕਰ ਲਈਏ ਲੋਡ ਸਾਰਾ ਸਮਾਨ ਤੇ ਫਿਰ ਚੱਲਦੇ ਆ। ਉਹ ਬਾਬਿਓ, ਲਿਆਂਦਾ ਨੀਰਾ ਤੇ ਠੱਲਤੀ ਗੱਡੀ ਤੇ ਹੁਣ ਖਾ ਲਈਏ ਆਪ ਰੋਟੀ ਰਾਟੀ, ਠੀਕ ਹੈ, ਤੇ ਨਹਾ ਲਈਏ। ਤੇ ਪੁੱਛਿਆ ਸੀ ਮਨਪ੍ਰੀਤ ਨੂੰ ਮੌੜਾਂ ਉੱਥੇ ਮਾਨਸਾ ਜਾਣ ਦਾ, ਉਹ ਕਹਿੰਦਾ ਮੈਂ ਮੁੰਡੇ ਨੂੰ ਪੁੱਛਦਾ, ਕਹਿੰਦਾ ਨੂੰ ਮੈਂ ਜੇ ਜਾਣਾ ਹੋਇਆ ਤਾਂ ਤੇ ਦੱਸੂ ਫੋਨ ਲਾ ਕੇ ਆਪਾਂ ਨੂੰ ਫਿਰ ਉਹ। ਤੇ ਕਿਹਾ ਹੁਣ ਰੋਟੀ ਰਾਟੀ ਖਾ ਲਈਏ, ਠੀਕ ਹੈ ਯਾਰ, ਭੁੱਖ ਬਹੁਤ ਲੱਗੀ ਨੇ ਭੈਣ, ਘਰੇ ਵੀ ਕੋਈ ਹੈ ਨਹੀਂ, ਲੌਕ ਲਾਈ ਪਏ ਸਾਰੇ ਕਾਵੜੇ ਵੇਖੀ ਤੇ ਸਾਰੇ ਜਾ ਵੜੇ ਭੋਗ ਤੇ। ਤੇ ਮੈਂ ਰੋਟੀ ਰਾਟੀ ਖਾ ਲਾਂ ਯਾਰ, ਰੋਟ ਖਾ ਲਈਏ, ਰੋਟ ਰੋਟ। ਟਾਈਮ 11-12 ਵੱਜ ਗਏ, ਮਤਲਬ ਗਰਮ ਧਰੀ ਪਏ ਸਮਾਨ। ਚਲੋ ਫਿਰ ਰੋਟੀ ਰਾਟੀ ਖਾ ਲਈਏ ਫਿਰ, ਤੇ ਫਿਰ ਵੇਹਣੇ ਜੇ ਨਾ ਜਾਣਾ ਤਾਂ ਜਾਨਵਰ ਬਾਹਰ ਕੱਢ ਲਾਂਗੇ ਆਪਣੇ ਇਲਾਕੇ ਜੀ, ਠੀਕ ਆ। ਤੇ ਕਰਦੇ ਆਂ ਸ਼ੇਅਰ ਤੁਹਾਡੇ ਨਾਲ ਫਿਰ। ਲਓ ਬਾਬਿਓ, ਰੋਟੀ ਰਾਟੀ ਖਾ ਕੇ ਹੋ ਗਏ ਵਿਹਲੇ ਜਮਾਂ, ਤੇ ਕੱਢ ਦਈਏ ਕਬੂਤਰ ਬਾਹਰ ਤੇ ਮੈਂ ਨਵ੍ਹਾ ਕੇ ਆਉਣੇ ਇਹਨਾਂ ਨੂੰ, ਜੇ ਨਹਾਉਣਗੇ ਤਾਂ। ਪਾਣੀ ਪੂਣੀ ਪਾ ਲਈਏ।
ਲੈ। ਫੜ ਕੇ ਬਹਾਊਂ ਇਹ ਚ ਮੈਂ। ਊਂ ਤਾਂ ਕੀ ਬਣਾਉਂਦਾ ਉਹਨਾਂ ਨੂੰ, ਇੱਕ ਦੋ ਫੜ ਕੇ ਲਿਆਊਂ ਮੈਂ ਹੱਥ 'ਚ, ਤੇ ਫੇਰ ਵੇਖਾਂਗੇ ਵੀ ਕੀ ਕਹਿੰਦੇ ਆ, ਹਨਾ। ਚਲੋ ਲਿਆਵਾਂ ਫੜ ਕੇ ਮੈਂ, ਚਿੱਟਾ ਫੜ ਕੇ ਪਾਣੀ 'ਚ ਬਹਾਊਂ, ਧੱਕੇ ਨਾਲ ਫੜ ਕੇ ਬਹਾਵਾਂਗੇ। ਆਇਓ ਓਏ। ਆਇਓ, ਆਇਓ। ਲੈ ਬਈ, ਆਹ ਫੜ ਲਈ ਖੰਡ ਆਪਣੀ, ਤੈਨੂੰ ਬਹਿਣੇ ਆ। ਇਹ ਸੁੱਟਾਂ ਪਾਣੀ 'ਚ ਮੈਂ। ਆਇਓ, ਆਇਓ, ਆਇਓ। ਚਲੋ ਬਾਹਰ। ਚਲੋ, ਚਲੋ, ਚਲੋ। ਬਾਹਰ ਚਲੋ। ਚਲੋ, ਚਲੋ। ਚਲੋ, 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 ਚਲੋ। ਬਾਹਰ ਚਲੋ। ਚਲੋ ਬਾਬਾ, ਬਾਹਰ ਕੱਢ ਲਈਏ ਤੇ ਫਿਰ ਦਿਖਾਉਣੇ ਆਪਾਂ। ਉਹ ਕੱਢ ਤਾਂ ਦਿੱਤੇ ਸਾਰੇ ਬਾਹਰ। ਤੇ ਨਹਾਉਣ ਦਾ ਨਹੀਂ ਪਤਾ, ਉਹ ਤਾਂ ਮਾੜਾ ਜਿਹਾ ਵਿੱਚ ਵੜ ਕੇ ਬਾਹਰ ਨਿਕਲਿਆ ਚਿੱਟਾ ਜਿਹਾ ਤਾਂ। ਉਹ ਮੈਂ ਫੜ ਕੇ ਵਾੜਿਆ ਸੀਗਾ। ਐਂ ਨਹੀਂ ਪਤਾ ਵੀ ਇਹ ਨਹਾਉਣਗੇ ਜਾਂ ਨਾ ਨਹਾਉਣ, ਹਨਾ, ਇਹਨਾਂ ਦਾ ਕੀ ਪਤਾ ਗਾ। ਆ ਬਾਹਰ ਭੇੜਦੀ ਨਾ, ਇਹ ਤਾਂ ਤੋਂ ਬਿੱਲੀ ਬੁੱਲੀ ਆ ਜਾਂਦੀ ਪੌੜੀਆਂ ਤੋਂ ਯਾਰ। ਲਓ ਬਈ, ਨਹਾ ਲਓ ਹੁਣ ਤੇ ਕੋਈ ਨਹੀਂ ਬਾਬਿਓ, ਕਰਦੇ ਆ ਫਿਰ, ਠੀਕ ਆ। ਇਹਨਾਂ ਨੂੰ ਬਹਿ ਜਾਂਦਾ ਹੁਣ, ਤੋਰੇ ਫੇਰੇ ਕਰ ਲੈਣ ਦੋ। ਲਓ ਬਾਬਿਓ, ਤੇ ਨਹਾਤੇ ਨੂਤੇ ਤਾਂ ਹੈ ਨਹੀਂ ਇਹ, ਤੇ ਦਬਾ ਅੰਦਰ ਵੜਦੇ ਨੂੰ ਕਾਹਲ ਹੋ ਗਈ। ਥੋੜਾ ਚਿਰ ਬਾਹਰ, 20 ਕੁ ਮਿੰਟ ਬਾਹਰ ਰਹੇ ਆ ਤੇ ਜਾ ਕੇ ਬਾਕੀ ਆਂਡੇ ਲਾਈ ਪਏ ਨਾ ਕਬੂਤਰੀਆਂ ਯਾਰ, ਤੇ ਅੰਦਰ ਜਾਣ ਦੀ ਵੱਧ ਚੱਸ ਕਰਦੇ ਸਾਰੇ, ਤੇ ਜਾ ਕੇ ਆਂਡਿਆਂ ਤੇ ਬਹਿ ਗਏ ਆਪਦੇ। ਤੇ ਮੈਂ ਚਲ ਵੜ ਜਾਓ ਅੰਦਰ ਯਾਰ, ਜਦੋਂ ਬਾਹਰ ਆ ਕੇ ਰਾਜੀ ਨਹੀਂ ਇਹ, ਧੱਕੇ ਨਾਲ ਕੱਢਣੇ ਪੈਂਦੇ ਆ, ਫੇਰ ਅੰਦਰ ਵੜ ਜਾਂਦੇ ਗੇ। ਨਹਾਉਣਾ ਇਹਨਾਂ ਨੇ ਕਿੱਥੋਂ ਹੈਗਾ, ਉਹ ਪਰ ਅੰਦਰ ਹੀ ਬੈਠੇ ਰਹਿੰਦੇ, ਇਹਨਾਂ ਦਾ ਮੂੰਹ ਹੀ ਅੰਦਰ ਵਾਲਾ। ਤੇ ਬਸ ਚਲੋ, ਹੁਣ ਘਰੇ ਵੀ ਹੈ ਨਹੀਂ ਯਾਰ, ਉੱਧਰ ਚੱਲ ਵੜਦੇ ਆਪਾਂ। ਚਲੋ ਇਹਨੇ ਘਰ ਦੇ ਆ ਜਾਣਗੇ ਤੇ ਫੇਰ ਵੇਖ ਲਾਂਗੇ। ਲਓ ਬਈ, चलते हैं ਮਨਪ੍ਰੀਤ ਕੋਲ। ਚੀਜ਼ੀ ਖਾਈ ਨਾ ਬੜੀ ਤਗੜੀ ਮੈਂ। ਤੇ ਚੱਲ ਕੇ ਵੇਹਨੇ ਆ। ਅੱਜ ਲੇਟ ਵਾਹਵਾ ਹੋ ਗਿਆ, ਮਤਲਬ ਮੈਂ 12:30 ਵੱਜ ਗਏ ਹੋਣਗੇ ਘੱਟੋ ਘੱਟ, 12:30 ਦਾ ਟਾਈਮ ਹੋਊਗਾ। ਹੁਣ ਘਰੇ ਆਏ ਆ ਤੇ ਹੁਣ ਮੈਂ ਇੱਧਰ ਜਾਂਦਾ ਤੇ ਛੱਡੀ ਪਊ ਜਾਨਵਰ ਉਹ। ਚਲੋ ਫਿਰ ਚੱਲ ਕੇ ਵੇਹਨੇ ਆ। ਸਿੱਧਾ ਹੁਣ ਘਰ ਨੂੰ ਚੱਲ ਪਿਆ ਉੱਥੋਂ ਮਨਪ੍ਰੀਤ ਕੋਲੋਂ ਆ ਕੇ। ਤੇ ਹੈ ਹੀ ਨਹੀਂ ਕੋਈ content ਹੀ ਨਹੀਂ ਯਾਰ, ਕੀ ਬਣਾਈਏ ਕੀ ਨਾ ਕਰੀਏ ਇਸ ਤੋਂ। ਕੁਛ ਨਹੀਂ, ਭੈਣ ਚੋਦ ਦਾ ਮੂਡ ਖਰਾਬ ਹੋਇਆ ਪਿਆ ਸਾਰਾ ਕੁਛ। ਬਸ ਹੁਣ ਸਿੱਧਾ ਖੇਤ ਹੀ ਚੱਲਾਂਗੇ ਹੁਣ ਯਾਰ, ਠੀਕ ਆ। ਸ਼ਾਇਦ ਗੇੜਾ ਗੂੜਾ ਮਾਰਾਂ ਦੁਬਾਰੇ ਫਿਰ। ਨਾ ਜੀ ਜੂ ਕੁਛ ਨਹੀਂ ਲੱਗਦਾ ਭੈਣ ਚੋਦ ਦਾ। ਐਂ ਕਮਲਿਆਂ ਵਾਂਗੂ ਤੁਰੇ ਫਿਰਦੇ ਆ, ਕੋਈ ਕੰਮ ਨਹੀਂ, ਕੋਈ ਧੰਦਾ ਨਹੀਂ, ਕੁਛ ਨਹੀਂ। ਚਲੋ ਬਾਬੇ ਫਿਰ ਨਹਾ ਲਈਏ ਚੱਲ ਕੇ ਕਰਾਂ, ਫੇਰ ਵੇਹਨੇ ਆਂਗੇ। ਤੇ ਚੱਲਦੇ ਹਾਂ ਖੇਤ ਨੂੰ, ਖੇਤ ਨੂੰ ਗੇੜਾ ਗੂੜਾ ਮਾਰ ਆਈਏ। ਤੇ ਨਹਾ ਨੂਹ ਲਏ ਸੀ, ਹੋ ਗਏ ਸੀ ਫਰੈਸ਼।
ਤੇ ਚੱਲਦੇ ਆਂ ਖੇਤ। ਖੇਤ ਬਿਨਾਂ ਨਹੀਂ ਜੀ ਲੱਗਦਾ। ਹੁਣ ਘਰੇ ਵੀ ਕੰਮ ਹੈ ਨਹੀਂ ਬਈ ਯਾਰ, ਕੀ ਕਰੀਏ ਹੁਣ ਯਾਰ, ਸਿੱਧਾ ਹੀ ਹਿਸਾਬ ਆਪਣੇ ਕੋਲ ਤਾਂ, ਠੀਕ ਹੈ। ਤੇ ਟਾਈਮ 4:30 ਹੋ ਗਏ। ਬਸ ਚੱਲਦੇ ਆਂ ਖੇਤ, ਜਾ ਕੇ ਕਰਦੇ ਆਂ ਗੱਲਾਂ ਬਾਤਾਂ, ਕੁਛ ਸ਼ੇਅਰ ਤੁਹਾਡੇ ਨਾਲ ਮਾੜੀਆਂ ਮੋਟੀਆਂ। ਤੇ ਚੱਲੋ ਫਿਰ ਚੱਲੀਏ ਖੇਤ ਨੂੰ। ਬਾਬਿਓ, ਤੇ ਆ ਗਏ ਸੀਗੇ ਖੇਤ ਤੇ ਮੰਜਾ ਕੱਢ ਲਈਏ ਬਾਹਰ ਯਾਰ, ਤੇ ਵੀਡੀਓ ਦੀ ਕਰ ਦਈਏ ਸੈਟਿੰਗ ਥੋੜ੍ਹੀ ਜਿਹੀ। ਊਂ ਤਾਂ ਵੈਸੇ ਸੈਟਿੰਗ ਹੀ ਆ, ਥੰਬਨੇਲ ਬਣਾਉਣਾ ਰਹਿੰਦਾ। ਤੇ ਚਾਬੀ ਚੁਬੀ ਦੇਖ ਲਈਏ ਇੱਥੇ ਕਿੱਥੇ ਪਈ ਹੋਊਗੀ। ਚਾਬੀ ਚੁਬੀ ਕਿੱਥੇ ਹੋਈ ਯਾਰ? ਇੱਥੇ ਵੀ ਨਹੀਂ। ਚਲੋ ਇੱਧਰ ਵੇਖ ਕੇ ਆਉਣਾ ਬਈ ਚਾਬੀ ਮੈਂ। ਮਿਲ ਗਈ ਚਾਬੀ ਬਈ। ਚਾਬੀ ਭਾਲ ਲਈ, ਚਾਬੀ, ਚਾਬੀ, ਚਾਬੀ। ਮੰਜਾ ਕੱਢੀਏ ਬਾਹਰ ਯਾਰ ਨਾ, ਅੱਖਾਂ ਮੱਚੀ ਜਾਂਦੀਆਂ ਭੈਣ ਨੂੰ, ਪਤਾ ਨਹੀਂ ਕੀ ਹੋਇਆ ਪਿਆ ਗਾ। ਯਾਰ, 2-3 ਦਿਨ ਹੋ ਗਏ ਭੈਣ ਚੋਦ ਦੇ ਨਾ ਸਰੀਰ ਜਮਾਂ ਨਹੀਂ ਸੈੱਟ। ਕੋਈ ਗੱਲ ਨਹੀਂ, ਨਾਲੇ ਕੋਈ ਬਾਤ ਨਹੀਂ। ਤੇ ਬਸ ਨਾਲ ਵੀਡੀਓ ਵੂਡੀਓ ਤਾਂ ਵੈਸੇ ਪਹਿਲਾਂ ਨਹੀਂ ਬਾਤ ਤੋਂ ਬੰਦ ਨਹੀਂ ਕੀ ਆ। ਤੇ ਮੰਜਾ ਕੱਢ ਲਈਏ ਬਾਹਰ, ਹੈ ਨਾ। ਮੰਜਾ ਹੋਰ ਤਾਂ ਸਮਾਨ ਨਹੀਂ ਤੇ ਨਾ। ਆਹ ਆਪਣਾ ਭਰਾਵੋ ਕੋਠਾ ਗਰੀਬਾਂ ਦਾ। ਆਏ ਹਾਏ, ਇਹਨੂੰ ਕੱਢ ਕੇ ਮੰਜਾ ਬਾਹਰ ਕੱਢ ਲਈਏ ਬਈ, ਫਿਰ ਕਰਦੇ ਹਾਂ। ਲਓ ਬਾਬੇ, ਤੇ ਚੱਲਦੇ ਆਂ ਆਪਾਂ ਹੁਣ ਘਰ ਨੂੰ, ਠੀਕ ਹੈ। ਘਰੋਂ ਫੋਨ ਆਉਣ ਲੱਗ ਗਏ ਹੁਣ ਤਾਂ, ਤੇ ਮੈਨੂੰ ਬਹੁਤ ਚਿਰ ਹੋ ਗਿਆ ਵੇਲਾ, ਹੁਣ ਤਾਂ ਹਨੇਰਾ ਹੋ ਹੀ ਚੱਲਿਆ, ਧੁੱਪ ਜਿਹੀ ਵੀ ਖਤਮ ਹੋ ਗਈ, ਸੂਰਜ ਥੱਲੇ ਹੋ ਗਿਆ ਗਾ। ਤੇ ਲਾ ਦਈਏ ਜ਼ੈੱਡ ਸਿਕਿਉਰਿਟੀ ਆਪਣੇ ਦੂਜਾ 10 ਸਟਾਰ ਹੋਟਲ ਦੀ। ਹੋਟਲ ਹੈ, ਰੂਮ ਨਹੀਂ, ਠੀਕ ਹੈ। ਇਹ ਵੱਡਾ ਹੋਟਲ ਆ, ਅੰਦਰ ਇਹਦੇ ਰੂਮ ਹੈ ਹੋਰ ਆ, ਦੱਸ ਨਹੀਂ ਸਕਦੇ ਤੁਹਾਨੂੰ। ਅੰਡਰਗਰਾਉਂਡ ਆ, ਉਹ ਉੱਥੇ ਆ ਇਹਦੇ ਗੇਟ। ਤੇ ਕਰਤੀ ਇਹਨੂੰ ਆਪਾਂ ਦਵਾ ਦਵ। ਮੈਂ ਚੱਲ ਕੇ ਘਰੋਂ ਫੋਨ ਆਉਣ ਲੱਗ ਗਏ। ਘਰੇ ਚੱਲ ਕੇ ਕਰਦੇ ਆ ਫਿਰ ਸ਼ੇਅਰ ਤੁਹਾਡੇ ਨਾਲ ਤੇ ਪਾਉਣੇ ਆ ਚੱਲ ਕੇ ਦਾਣੇ ਪਾਣੀ। 1 ਮਿੰਟ ਰੁਕ ਜਾਓ, ਵੀਡੀਓ ਬੰਦ ਕਰ ਦਈਏ ਤੇ ਲੌਕ ਲੱਗਣਾ ਨਹੀਂ। ਓ ਭਾਈ ਆ ਗਏ ਘਰੇ, ਕਹਿੰਦੇ ਕਿੱਥੇ ਆ ਗਏ, ਕਹਿੰਦੇ ਘਰੇ ਆ, ਜਿੱਥੇ ਰੋਜ਼ ਪੈਣਾ ਪੈਂਦਾ ਹੈ। ਤੇ ਹੁਣ ਪਾਈਏ ਵੀਡੀਓ ਅੱਜ ਟਾਈਮ ਨਾਲ, ਅੱਜ ਘਰੇ ਆ ਕਿਉਂਕਿ ਟਾਈਮ ਨਾਲ ਹੀ 6 ਵੱਜ ਕੇ 17 ਮਿੰਟ ਹੋਏ, ਕਰਦੇ ਆ ਤਿਆਰੀ ਵੀਡੀਓ ਦੀ। ਤੇ ਬਹਿ ਕੇ ਅੰਦਰ ਪਾਈਏ ਵੀਡੀਓ ਤੇ ਲਾਈਏ ਫੋਨ ਚਾਰਜ ਨਾਲੇ। ਤੇ ਬਾਕੀ ਓਕੇ ਰਿਪੋਰਟ ਹੈ। ਛੱਡ ਕੇ ਲਾਈਟਾਂ ਲੂਟਾਂ ਅੰਦਰ ਜਾ ਕੇ ਆਪਦੀਆਂ ਕਬੂਤਰਾਂ ਵਾਲੀਆਂ, ਇਹ ਆਪਣੀਆਂ ਲਾਈਟਾਂ ਪੈਣ ਵਾਲੀਆਂ। ਖੁੱਲ ਜਾ ਸਿਮ ਸਿਮ ਤੇ ਵੜ ਜਾ ਬਿਸਤਰੇ ਤੇ ਲਾ ਦੇ ਫੋਨ ਚਾਰਜ ਤੇ ਪਾਈਏ ਵੀਡੀਓ। ਤੇ ਪਹਿਲਾਂ ਪਾ ਦਈਏ ਗੰਦੀ ਜਿਹੀ ਰੀਲ, ਠੀਕ ਹੈ, ਵੇਖੋ ਕਰਾਂ ਫਿਰ। ਲਓ ਬਾਬਿਓ, ਤੇ ਵੀਡੀਓ ਵੂਡੀਓ ਪਾਤੀ ਤੇ ਹੁਣ ਆਪਾਂ ਪਾ ਦਈਏ ਆਪਣੇ ਕਬੂਤਰਾਂ ਨੂੰ ਦਾਣੇ। 7 ਵਜੇ ਨੂੰ ਵੀਡੀਓ ਪੈ ਗਈ, ਵਿੰਗੀ ਟੇਢੀ ਜਿਹੋ ਜਿਹੀ ਬਣੀ ਸੀਗੀ। ਤੇ ਹੁਣ ਦਾਣੇ ਪਾਈਏ ਉਹਨਾਂ ਨੂੰ, ਦਾਣੇ ਤੇ ਪਾਣੀ, ਹਨਾ। ਤੇ ਜੱਗ ਚੱਕ ਲਈਏ ਜੱਗ।
ਜੱਗ ਚੱਕ ਕੇ, ਜੱਗ ਚੱਕ ਕੇ, ਜੱਗ ਲਈ ਗਰਮ ਪਾਣੀ। ਗਰਮ ਪਾਣੀ ਪਾ ਲਈਏ ਗੀਜ਼ਰ ਚੋਂ, ਗੀਜ਼ਰ ਚੋਂ ਗਰਮ ਪਾਣੀ ਪਾ ਲਈਏ। ਚਲੋ, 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 ਚਲੋ ਬਾਬੇ, ਚਲੋ। ਮੁੰਦਰੀ ਵੀ ਪੈ ਗਈ ਜੱਟੀਏ, ਉਹ ਤੇਰਾ ਦਿੱਤਾ ਛੱਲਾ ਮੇਰੀ ਉਂਗਲ ਚ ਲੈ ਗਿਆ ਤੇ ਤੂੰ ਨਜ਼ਰਾਂ ਚ ਲੈ ਗਈ ਜੱਟੀਏ। ਆ ਜਾ ਗਰਮ ਪਾਣੀ, ਆ ਜਾ, ਆ ਜਾ, ਆ ਜਾ, ਆ ਜਾ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਠੰਡਾ ਆਈ ਜਾਂਦਾ ਹੈ। ਗਰਮ ਕਦੋਂ ਆਊਗਾ? ਆਉਣ ਲੱਗ ਗਿਆ। ਨਿਕਲਣ ਲੱਗ ਗਈ ਨੇ ਭਾਫਾਂ ਕਿ ਨਿਕਲਦੀਆਂ? ਦੀਂਹਦੀਆਂ ਨਹੀਂ ਹੁਣ ਨਿਕਲਣ ਲੱਗ ਗਈ ਭਾਫਾਂ। ਬਸ ਜਿੰਨਾ ਕੁ ਪਾਉਣਾ ਪਾ ਲੈਣਾ ਹਿਸਾਬ ਨਾਲ, ਪਾਣੀ ਬਹੁਤ ਗਰਮ ਹੈ। ਚਲੋ ਬਈ, ਚਲੋ ਲੈ ਕੇ ਚੱਲੀਏ ਗਰਮ ਪਾਣੀ। ਗਰਮ ਪਾਣੀ ਲੈ ਚੱਲੀਏ ਤੇ ਦਾਣੇ ਪਾ ਦਈਏ। ਦਾਣੇ ਜਮਾਂ ਹੈ ਨਹੀਂ ਅੱਜ ਇਹਨਾਂ ਕੋਲੇ, ਜਮਾਂ ਕੰਮ ਨਿਬੇੜੀ ਪਏ ਹੈਗੇ। ਚਲੋ, ਚਲੋ, ਚਲੋ। ਅੱਜ ਘਰੇ ਹੈ ਨਹੀਂ ਨਾ ਕੋਈ, ਤਾਂ ਥੋੜੀ ਮੈਂ ਖੁੱਲ੍ਹ ਕੇ ਵੀਡੀਓ ਬਣਾਈ ਨਾ, ਨਹੀਂ ਅੱਗੇ ਮੰਮੀ ਆ ਕੇ ਡੈਡੀ ਵਰਗੇ ਹੁੰਦੇ ਹੈਗੇ। ਅੱਜ ਜਮਾਂ ਕੋਈ ਨਹੀਂ ਗੇ। ਕੱਲ੍ਹ ਵਾਲਾ ਜੱਗ ਵੀ ਆ ਪਿਆ ਮੈਂ ਦਾ। ਪਾਣੀ ਊਂ ਤਾਂ ਉਹ 'ਚ ਹੈਗਾ, ਪਰ ਇਹ 'ਚ ਪਾਣੀ ਥੋੜਾ ਜਿਹਾ ਠੰਡਾ ਹੈ, ਇਹਨੂੰ ਕੱਢ ਦਿੰਦੇ ਆਪਾਂ, ਨਾਲੇ ਫੰਗ ਜੇ ਉੱਤੋਂ ਉੱਤੋਂ ਲਹਿ ਜਾਣਗੇ। ਲਓ ਬਈ, ਕਿ ਥੋੜਾ ਹੋਰ ਡੋਲ੍ਹ ਦਈਏ ਯਾਰ। ਲਓ ਬਈ, ਡੋਲ੍ਹਤਾ ਹੋਰ ਤੇ ਪਾ ਦਈਏ ਗਰਮ ਪਾਣੀ। ਹੁਣ ਗਰਮ ਇੰਨੀ ਲੋੜ ਨਹੀਂ ਮੇਰੇ ਹਿਸਾਬ ਨਾਲ, ਹੁਣ ਪਾ ਦਿੰਦੇ ਆ ਬਸ ਊਈਂ ਰੋਜ਼, ਪਰ ਲੋੜ ਨਹੀਂ ਗੀ। ਭੈਣ ਦੇ ਖਸਮਾਂ ਨੇ ਬਿੱਠਾਂ ਹੀ ਬਿੱਠਾਂ ਲਾ ਤੀਆਂ ਓਏ। ਕੱਪੜਾ ਕਿੱਥੇ ਆ? ਟਰੈਕਟਰ ਤੇ ਹੈ ਨਹੀਂਗਾ। ਆ ਰਿਹਾ, ਬਿੱਠਾਂ ਹੀ ਸਾਫ਼ ਕਰ ਦਈਏ ਇਹਦੀਆਂ। ਇੱਕ ਮਿੰਟ ਬਾਬੇ, ਬਿੱਠਾਂ ਬੁੱਠਾਂ ਸਾਫ਼ ਕਰਕੇ ਤੇ ਦਾਣੇ ਪਾ ਲਈਏ ਇਹ ਚ। ਪਹਿਲਾਂ ਸਭ ਤੋਂ ਲਾਈਟ ਛੱਡ ਕੇ ਪਹਿਲਾਂ ਹਨਾ, ਇਹਨੂੰ ਭੇਟ ਦਈਏ। ਠੀਕ ਹੈ, ਇੱਕ ਮਿੰਟ, ਇਹਨੂੰ ਭੇਟ ਕੇ ਤੇ ਸਾਫ਼ ਐਂ ਕਰ ਲੈਣਾ, ਤੁਹਾਨੂੰ ਵੀਡੀਓ ਹੀ ਬਣ ਜੂਗੀ। ਤੈਨੂੰ ਪਤਾ ਨਾ ਫਿਰ ਮੈਂ ਵੀਡੀਓ ਲੰਮੀ ਬਣਾ ਕੇ ਰਾਜੀ ਹਾਂ, ਪਰ ਮੈਥੋਂ ਬਣਦੀ ਨਹੀਂ ਫਿਰ ਵੀ, ਭੈਣ ਚੋਦ ਪਤਾ ਨਹੀਂ ਗੱਲ ਹੈ। 10-15 ਮਿੰਟ ਦੀ ਵੀਡੀਓ ਮਸਾਂ ਬਣਦੀ ਹੈ। 20 ਮਿੰਟ ਤੋਂ, 20 ਮਿੰਟ ਤੇ ਵੀਡੀਓ ਮੈਥੋਂ ਬਾਬੇ ਜਾਂਦੀ ਨਹੀਂ, ਪਤਾ ਨਹੀਂ ਕੀ ਕਾਰਨ ਹੈ। ਖਣੀ content ਹੈ ਨਹੀਂ ਆਪਣੇ ਕੋਲੇ। ਹਾਂ, ਜਿੱਦੇ ਕੰਮ ਹੋਵੇ ਕੋਈ, ਹਨਾ। ਕਣਕ ਜਿਹੀ ਨੂੰ ਕੀ ਹੋ ਗਿਆ? ਕਣਕ ਇੰਨੀ ਬਹੁਤ ਹੈ ਨਾ, ਤੇ ਇਹ ਚ ਪਾ ਲੈਣੇ ਬਾਜਰਾ। ਤੇ ਹੱਥ ਵੀਡੀਓ ਗੱਲ ਕਰਦਾ ਮੈਂ, ਵੀਡੀਓ ਆਪਾਂ ਤਾਂ ਨਹੀਂ ਬਣਦੀ, ਆਪਣੇ ਕੋਲ content ਹੈ ਨਹੀਂ ਓਨਾ ਅਜੇ, ਠੀਕ ਹੈ। ਹੁਣ ਇੱਕ ਪਾਸੇ ਵੀਡੀਓ ਉਨੀ ਕੁ ਬਣਦੀ ਹੋਇਆ, ਉਧਰ ਮਨਪ੍ਰੀਤ ਬਣਾਉਂਦਾ ਹੁੰਦਾ। ਹੁਣ ਇੱਕ ਪਾਸੇ ਮੈਂ ਕੀ ਬਣਾਵਾਂ ਜਾ ਕੇ ਇਹਦੇ ਕੋਲੇ? ਉਹੀ ਕੁਛ ਹੋਊਗਾ, ਉਹੀ ਜਾ ਕੇ ਮੈਂ ਕਰ ਲਿਆ ਕਰੂੰ ਫਿਰ, ਨਹੀਂ ਤਾਂ ਮੈਂ ਇਹ ਜਿਹੜੀ ਵੀਡੀਓ ਉਹਨੇ ਬਣਾ ਲਈ, ਕੋਲੇ ਖੜੇ ਤੇ ਮੈਂ ਬਣਾ ਲਈ, ਉਹੀ ਫਿਰ ਤਾਂ ਕੰਮ ਚੱਲ ਜਿਆ ਕਰੂਗਾ। ਫਿਰ ਵੀਡੀਓ ਐ ਮਿਕਸ ਹੋਇਆ ਕਰੂ ਵੀ ਉਹੀ ਕੁਛ ਚੱਲੀ ਜਾਂਦਾ ਮਨਪ੍ਰੀਤ ਦੀ ਮੇਰੀ ਵੀਡੀਓ 'ਚ, ਫਿਰ ਉਹ ਚੀਜ਼ ਦਾ ਫਾਇਦਾ ਨਹੀਂ, ਹਨਾ। ਚੱਕਰ ਆਹ ਹੈਗਾ।
ਲਓ ਬਈ, ਦਾਣੇ ਵੀ ਹੋ ਗਏ ਰੈਡੀ ਤੇ ਪਾਣੀ ਪਾਤਾ ਸੀ ਇਹਨਾਂ ਨੂੰ। ਤੇ ਬਸ ਤੇ ਕੁੰਡਾ ਆ ਕਿੱਧਰ ਗਿਆ? ਆ ਰਿਹਾ। ਆਜੋ, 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 ਆਜੋ। ਦਾਣੇ ਖਾ ਲਓ ਓਏ, ਦਾਣੇ ਖਾ ਲਓ, ਦਾਣੇ ਆ ਗਏ ਦਾਣੇ। ਬੈਠੇ ਆ ਪੱਠੇ ਆਪਣੇ, ਓਕੇ ਰਿਪੋਰਟ ਹੈ। ਤੇ ਬੱਚੇ ਕੱਢ ਲੈਣਗੇ ਬਸ ਆਪਦੀ ਮਰਜ਼ੀ ਨਾਲ ਜਦੋਂ ਕੱਢਣੇ ਹੋਏ ਇਹਨਾਂ ਨੇ। ਤੇ ਆਂਡੇ ਉਂਡੇ ਲਾਏ ਪਏ ਹੈਗੇ। ਤੇ ਬਸ ਇਹਨੂੰ ਆਪਾਂ ਝਾੜ ਦਈਏ ਹੁਣ ਤੇ ਜਾ ਕੇ ਬਾਈ ਅੰਦਰ। ਤੇ ਰੋਟੀ ਨਹੀਂ ਕੋਈ ਦੇਖ ਗਿਆ ਮੈਨੂੰ ਅੱਜ। ਤੇ ਰੋਟੀ ਮੇਰੇ ਹਿਸਾਬ ਨਾਲ ਖਾਂਦੇ ਵੀ ਨਹੀਂ। ਬਸ ਆਉਣ ਵਾਲੀ ਆਪਣੀ ਰੋਟੀ ਤਾਂ ਅੱਡ ਹੀ ਆਊਗੀ। ਉਧਰ ਅਖੰਡ ਪਾਠ ਆ ਦੂਜੇ ਬਾਬੇ ਘਰੇ ਸਾਡੇ, ਤੇ ਉੱਥੇ ਗਏ ਹੈਗੇ ਸਾਰੇ। ਤੇ ਮੈਂ ਛੱਡ ਕੇ ਆਇਆ ਸੀਗਾ ਜਦੋਂ ਖੇਤੋਂ ਆਇਆ ਮੈਂ। ਚਲੋ ਫਿਰ ਉੱਥੋਂ ਫੜਾ ਕੇ ਜਾਣਗੇ। ਮੈਂ ਫੋਨ ਕਰ ਦੇਣਾ ਭਾਈ, ਮੈਂ ਬਾਹਰ ਜਾਣਾ ਫਿਰ ਦੁਬਾਰੇ ਨਾ ਵੀ। ਲੈ ਭਾਈ, ਸਾਰਾ ਓਕੇ ਰਿਪੋਰਟ ਹੋ ਗਈ ਬਈ ਜੀ, ਠੀਕ ਹੈ। ਤੇ ਆ ਵੀ ਬੈਠੀ ਆਂਡਿਆਂ ਤੇ ਬਾਈ। ਹੁਣ ਬੱਚੇ ਕੱਢ ਲੈਣ ਨੂੰ ਮੈਂ ਕਹਿਣਾ ਹੈਗਾ ਵੀ ਹੁਣ ਨਾ ਆਂਡੇ ਜੇ ਖਰਾਬ ਕਰੋ। ਪਹਿਲੇ ਵਾਲੇ ਆਂਡੇ ਜਿਵੇਂ ਦੋ ਆਹ ਪਏ ਤੇ ਦੋ ਪਤਾ ਨਹੀਂ ਕਿੱਥੇ ਡਿੱਗ ਡੁੱਗ ਪਏ ਹਨਾ। ਤੇ ਵੀ ਹੁਣ ਨਾ ਆਂਡੇ ਜੇ ਖਰਾਬ ਹੋਣ। ਪਹਿਲਾਂ ਤਾਂ ਫੋਕੇ ਲਾਹ ਗਈ ਸੀ, ਵੇਖੇ ਨਹੀਂ ਮੈਂ ਨਾ। ਤੇ ਦੂਜੇ ਬੱਚੇ ਨਿਕਲੇ ਨਹੀਂ, ਪਤਾ ਨਹੀਂ ਕੀ ਚੱਕਰ ਬਣ ਗਿਆ ਸੀਗਾ। ਚਲੋ ਮੈਂ ਸਮਾਨ ਸਮੂਨ ਬਾਹਰ ਕੱਢ ਕਰਾਂ, ਆਪਾਂ ਫੇਰ ਕਰ ਦਿਆਂਗੇ। ਲਓ ਬਈ, ਪਸ਼ੂ ਬੰਨ੍ਹ ਦਈਏ ਹੁਣ ਅੰਦਰ। ਰੋਟੀ ਖਾ ਕੇ ਹਟੇ ਸੀ, ਉਹਨਾਂ ਦਾ ਕੰਮ ਕਲੀਅਰ ਕਰਤਾ ਸੀ ਤੇ ਬੰਨ੍ਹ ਦਈਏ। ਬਸ ਲਾਈਟ ਛੱਡੀ ਪਹਿਲਾਂ ਅੰਦਰ ਨਾ, ਲਾਈਟ ਛੱਡੀ ਲਾਈਟ। ਪਸ਼ੂ ਪਸ਼ੂ ਬੰਨ੍ਹਣੇ ਪੈਣਗੇ ਅੱਜ ਘਰੇ, ਅੱਜ ਵੀ ਹੈ ਨਹੀਂ ਕੋਈ। ਇਹ ਫਿੰਗਰਪ੍ਰਿੰਟ ਵਾਲਾ ਬੋਰਡ ਆਪਣਾ, ਠੀਕ ਹੈ। ਇਹ ਊਂ ਚੱਲਦਾ ਨਹੀਂ ਇਹ, ਪਹਿਲਾਂ ਅੰਗੂਠਾ ਲਾਉਣਾ ਪੈਂਦਾ ਇੱਥੇ 2 ਮਿੰਟ ਤੇ। ਐਸੇ ਅੰਗੂਠਾ ਲਾ ਕੇ ਆਏ, ਇਹ ਹੁਣ 2 ਮਿੰਟ ਬਾਅਦ ਆਪੇ ਚੱਲ ਪਊ। ਜੋ ਮੈਂ ਇੱਧਰ ਕਰਨਾ ਇਹ ਲੈ ਚੱਲ ਪੈਣਾ। ਐ ਫਿੰਗਰਪ੍ਰਿੰਟ ਮੰਨਦਾ ਥੋੜਾ ਜਿਹਾ ਇਹ, ਊਂ ਨਹੀਂ ਚੱਲਦਾ ਇਹ। ਤੁਹਾਨੂੰ ਐ ਖਰਾਬ ਹੋਇਆ, ਉੱਤੋਂ ਵੇਖਣ ਨੂੰ ਐ ਲੱਗਦਾ ਖਰਾਬ ਜਿਹਾ, ਤੇ ਨਹੀਂ ਊਂ ਓਕੇ ਰਿਪੋਰਟ ਹੈ ਇਹਦੀ। ਤੇ ਚੱਲਦਾ ਫਿੰਗਰਪ੍ਰਿੰਟ ਤੇ ਐ ਅੰਗੂਠਾ ਲਾ ਕੇ ਫੇਰ ਇਹ ਲਾਈਟ ਚੱਲਦੀ ਆ। ਜੇ ਮੈਂ ਅੰਗੂਠਾ ਨਾ ਲਾਵਾਂ ਤੇ ਲਾਈਟ ਨਹੀਂ ਚੱਲਣੀ ਇਹਦੀ, ਠੀਕ ਆ। ਚਲੋ ਫਿਰ ਬਾਬੇ ਬੰਨ੍ਹੀਏ ਪਸ਼ੂ ਫਿਰ। ਲਓ ਵੀ ਬੰਨ੍ਹ ਤੇ ਡੰਗਰ ਮਸਾਂ ਬੰਨ੍ਹੇ ਭੈਣ ਚੋਦ ਦੇ। ਫੇਰ ਅੰਗੂਠਾ ਲਾਉਣਾ ਪਊ ਇੱਥੇ ਭੈਣ ਦਾ, 2 ਮਿੰਟ ਅੰਗੂਠਾ ਰੱਖਣਾ ਪੈਂਦਾ ਤੇ ਯਾਰ। ਲੈ ਵੀ ਹੁਣ ਹੋਇਆ ਬੰਦ। ਚਲੋ ਯਾਰ ਚੱਲ ਕੇ ਪਈਏ ਹੁਣ, ਹੱਥ ਹੁੱਥ ਧੁਲ ਗਏ। ਭੈਣ ਚੋ ਗੰਦ ਦਾ ਮੁਸ਼ਕ ਆਉਣ ਲੱਗ ਗਿਆ। ਇਹ ਵੀ ਦਾ ਲਾਈਟ ਕਰ ਦਈਏ ਬੰਦ ਤੇ ਚੱਲ ਕੇ ਚਲਾਈਏ ਫੋਨ ਫਾਨ, ਫੇਰ ਵੇਹਣੇ ਕੀ ਬਣਦਾ। ਚਲੋ ਫਿਰ ਬਾਬੇ, ਵੀਡੀਓ ਦੀ ਐਂਡਿੰਗ ਕਰ ਦਈਏ, ਆਪਾਂ ਕੰਮ ਨਿਬੇੜ ਦਈਏ। ਤੇ ਜੇ ਵੀਡੀਓ ਤੁਸੀਂ ਲਗਭਗ ਵੇਖ ਲਈ ਕਿਵੇਂ ਬਣੀ ਹੈਗੀ, ਠੀਕ ਠਾਕ ਜੀ ਆ, ਬੇਕਾਰ ਜੀ ਆ, ਐਡੀ ਚੰਗੀ ਵੀਡੀਓ ਨਹੀਂ ਬਣੀ। ਤੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ। ਤੇ ਸ਼ੇਅਰ ਤਾਂ ਕਰਦੇ ਨਹੀਂ, ਵੇਖ ਲਾਈਕ ਤਾਂ ਕਿਸੇ ਨੇ ਕੀ ਕਰਨੀ ਹੈਗੀ, ਜੇ ਵੇਖਣਗੇ ਤਾਂ ਫਿਰ ਲਾਈਕ ਆਉਣਗੇ, ਵੇਖਦੇ ਕੋਈ ਹੈ ਨਹੀਂ ਗੇ। ਤੇ ਬਸ ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ ਤੇ ਰੱਬ ਰਾਖਾ।